ਜਿਵੇਂ ਪਿੱਛੇ ਮੇਲਾ ਤੁਸੀਂ ਕਰਵਾਇਆ ਸੀ, ਬਹੁਤ ਹੀ ਮਤਲਬ ਉਤਸ਼ਾਹ ਸੀ, ਬੜਾ ਹੁੰਗਾਰਾ ਮਿਲਿਆ ਸੀ। ਉਸ ਤੋਂ ਬਾਅਦ ਚ IPRS ਨਾਲ ਕਿਸੇ ਸਿੰਗਰ, ਗੀਤਕਾਰ ਨੂੰ ਜੋੜਿਆ ਵੀ ਗਿਆ, ਕਿਸੇ ਨੂੰ ਫਾਇਦਾ ਵੀ ਮਿਲਿਆ, ਕਿਸੇ ਨੂੰ ਕੋਈ ਰਕਮ ਵੀ ਮਿਲੀ ਹੈ?
ਇੱਕ ਮੋਟਾ ਜਿਹਾ ਅੰਕੜਾ ਹੈਗਾ ਕਿ ਉਸ ਮੇਲੇ ਤੋਂ, 22 ਫਰਵਰੀ ਨੂੰ ਆਪਣਾ ਮੇਲਾ ਸੀ। ਜੀ। ਤੇ ਤਕਰੀਬਨ 4-5 ਮਹੀਨੇ ਹੋ ਗਏ, ਉਦੋਂ ਤੋਂ ਲੈ ਕੇ 300-400 ਦੇ ਆਸ-ਪਾਸ ਗੀਤਕਾਰ ਉੱਥੇ ਰਜਿਸਟਰਡ ਹੋਏ ਨੇ। ਜੀ। ਵੱਡੇ ਵੱਡੇ ਗੀਤਕਾਰ, ਉਹ ਅੱਜ ਉੱਥੇ ਜਦੋਂ ਆਪਾਂ ਸੈਮੀਨਾਰ 'ਚ ਗੱਲ ਕਰਦੇ, ਵੱਡੇ ਵੱਡੇ ਗੀਤਕਾਰ।
ਚਲੋ, ਇੱਥੇ ਵੀ ਥੋੜ੍ਹਾ ਜਿਹਾ ਦੱਸ।
ਨਹੀਂ, ਮੈਂ ਤਾਂ ਦੱਸ ਹੀ ਦਿੰਦਾ। ਜਿਵੇਂ ਸ਼ਮਸ਼ੇਰ ਸੰਧੂ ਵਰਗੇ ਗੀਤਕਾਰ, ਜੀ, ਦਵਿੰਦਰ ਖੰਨੇ ਵਰਗੇ ਗੀਤਕਾਰ, ਜੀ। ਖੰਨੇ ਵਾਲਾ ਵਰਗੇ ਦੇ ਗੀਤਕਾਰ, ਮਤਲਬ ਈਵਨ ਬਲਬੀਰ ਬੋਪਾਰਾਏ, ਜੀ। ਮੁੰਡਾ ਕਿੱਡਾ ਵੱਡਾ ਜਿਹਦੇ ਗਾਣੇ ਹਿੱਟ ਹੋਏ। ਉਦਾਂ ਦੇ ਗੀਤਕਾਰ ਜਿਨ੍ਹਾਂ ਦਾ ਡਾਟਾ ਹੀ ਅਪ ਡੇਟ ਨਹੀਂ ਸੀਗਾ ਜਾਂ ਉਹਨਾਂ ਨੂੰ ਮਿਲਦੀ ਨਹੀਂ ਸੀ ਕੁਝ। ਜੀ। ਬੰਤ ਰਾਮਪੁਰ ਵਾਲਾ, ਮੈਨੂੰ ਪਿੱਛੇ ਫੋਨ ਆਇਆ, ਮੈਂ ਪਿਛਲੇ ਮੇਲੇ 'ਚ ਹੀ ਉਹਦਾ ਜ਼ਿਕਰ ਕੀਤਾ ਸੀਗਾ ਕਿ ਵਿਚਾਰਾ ਉਹ ਗੁਰਬਤ ਨਾਲ ਝਗੜ ਰਿਹਾ। ਹਾਂਜੀ। ਤਾਂ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ, "ਬਾਈ, ਮੈਨੂੰ," ਕਹਿੰਦਾ, "30,000 ਰੁਪਇਆ ਆ ਗਿਆ।" ਹੈ ਨਾ? ਅੱਛਾ। ਹਾਂ, ਤੇ ਉਹ ਜਿਹੜੇ ਬੰਦੇ ਨੂੰ ਮਤਲਬ 1000 1000, 500-500 ਦੀ ਦਵਾਈ ਲੈਣ ਨੂੰ ਕਈ ਵਾਰੀ ਗੀਤਕਾਰ ਨੂੰ ਔਖਾ ਹੋ ਜਾਂਦਾ ਹੈ। ਐਦਾਂ ਦੇ ਮਤਲਬ ਸੈਂਕੜੇ ਗੀਤਕਾਰਾਂ ਦਾ ਉਹ ਕੰਮ ਸ਼ੁਰੂ ਹੋ ਗਿਆ। ਜੀ। ਦੇਖੋ, IPRS ਦਾ ਇੱਕ ਸਿਸਟਮ ਹੈਗਾ, ਜਿੰਨਾ ਚਿਰ ਅਸੀਂ ਉਹਨੂੰ ਫੋਲੋ ਨਹੀਂ ਕਰਾਂਗੇ, ਸਾਨੂੰ ਉਹ ਰਾਇਲਟੀ ਨਹੀਂ ਮਿਲਣੀ, ਜੀ। ਚਾਹੇ ਮੈਂ ਵੀ ਹੋਵਾਂ ਉੱਥੇ। ਜੀ, ਜੀ। ਠੀਕ ਹੈ, ਆਪਾਂ ਜਿਹੜੀ ਇਹ ਸਾਰਾ ਕੰਮ ਕਰ ਰਹੇ ਹਾਂ, ਵਿਸ਼ਵ ਪੰਜਾਬੀ ਕਲਾਕਾਰ ਸੰਸਥਾ ਦੇ, ਜਿਹੜੀ ਸਾਡੀ ਹੈਗੀ ਹੈ, ਜੀ। ਉਹਦੇ ਵੱਲੋਂ ਕਰ ਰਹੇ ਹਾਂ। ਉਹਦੀ ਇੱਕ ਫ੍ਰੀ ਆਫ ਕਾਸਟ ਮੈਂਬਰਸ਼ਿਪ ਹੈ, ਕੋਈ ਸਾਡਾ ਉੱਥੇ ਕੋਈ ਅਹੁਦੇ ਨਹੀਂ ਹੈਗੇ, ਕੋਈ ਇਹ ਨਹੀਂ ਹੈਗਾ। ਉਹ ਕਹਿ ਦਿੰਦੇ ਆਪਾਂ ਕਿ ਜਰਨੈਲ ਘੁਮਾਣ ਚੇਅਰਮੈਨ ਹੈ ਜੀ, Bunny Sharma ਪ੍ਰਧਾਨ ਹੈ, ਬਟ ਉਹ ਸਾਰਾ ਜਿਵੇਂ ਆਪਾਂ ਸਮਾਜ ਸੇਵਾ ਵਾਲਾ ਕੰਮ ਹੈ, ਗੀਤਕਾਰ ਸੇਵਾ ਦਾ ਕੰਮ ਹੈ, ਸਮਾਜ ਦਾ ਬਹੁਤ ਵੱਡਾ ਹੁੰਦਾ। ਜੀ, ਜੀ। ਤੇ ਅਸੀਂ ਚਾਹੁੰਦੇ ਹਾਂ ਯਾਰ, ਉਹਨਾਂ ਨੇ ਵਿਚਾਰਿਆਂ ਨੇ ਜਿਹੜਿਆਂ ਨੇ ਮਿਹਨਤਾਂ ਕੀਤੀਆਂ, ਜਿਹਨਾਂ ਨੂੰ ਅੱਜ ਦਵਾਈ ਖਾਣੋਂ ਵੀ ਔਖਾ ਹੋ ਜਾਂਦਾ ਹੈ। ਵੀ ਸੈਂਕੜੇ ਬੰਦੇ ਤਾਂ ਮੈਂ ਦੇਖੇ ਨੇ ਬਨੀ ਹੋਰਾਂ ਦੇ ਨੇ ਉੱਥੇ ਵੀ ਇਹ ਮਦਦ ਕਰਦੇ ਆ ਕਿਸੇ ਨੂੰ, ਲਓ ਜੀ ਗੂਗਲ ਪੇ ਨੰਬਰ ਪਾਓ। ਜੀ। ਅਸੀਂ ਇੱਥੇ ਕਵਾਂਗੇ ਨਾ, ਕਿਸੇ ਦੀ ਇੱਜ਼ਤ ਬੇਇੱਜ਼ਤੀ ਦਾ ਮਸਲਾ ਹੁੰਦਾ ਇੱਕ, ਅਸੀਂ ਕੋਈ ਬਾਹਲੇ ਵੱਡੇ ਦਾਨੀ ਕਹਾਉਣ ਵਾਲੀ ਗੱਲ ਨਹੀਂ ਕਰਦੇ। ਪਰ ਗੀਤਕਾਰਾਂ ਨੂੰ ਉਹਨਾਂ ਦੇ ਬਣਦੇ ਹੱਕ, ਗੀਤਕਾਰਾਂ ਨੂੰ ਅਵੇਅਰਨੈਸ ਕਿ ਵੀ ਤੁਸੀਂ ਆਪਦੇ ਪੁਰਾਣੀ ਕਮਾਈ ਕੀਤੀ ਹੋਈ ਹੈ ਨਾ, ਪੁਰਾਣੇ ਜ਼ਮਾਨੇ ਦੇ ਗੀਤ ਵੱਜੇ ਹੋਏ ਨੇ। ਈਵਨ ਆਪਾਂ ਮੁਹੰਮਦ ਸਿੱਖ ਸਾਹਿਬ ਨੇ, ਰਣਜੀਤ ਕੌਰ ਭੈਣੀ ਨੇ ਮੇਰੇ ਗਾਣੇ ਗਾਏ ਨਾ, ਤੇ ਮੇਰੀ ਤੋਂ ਪਹਿਲਾਂ ਇੱਕ ਗੀਤਕਾਰ ਹੋਏ ਨੇ ਬਾਂਸਲ ਬਾਪਲੇ ਵਾਲਾ, ਬਹੁਤ ਬਹੁਤ ਗਾਣੇ ਹਿੱਟ ਹੋਏ ਉਹਨਾਂ ਦੇ। ਤੇ ਉਹਨਾਂ ਦੇ 30-40 ਗਾਣੇ ਰਿਕਾਰਡ ਨੇ, ਉਹ ਅੱਜ ਤੱਕ ਮੈਂਬਰ ਨਹੀਂ ਹੈਗੇ। ਔਰ ਉਹਨਾਂ ਦੇ ਗਾਣੇ ਜੇ ਮੈਂ ਉਹਨਾਂ ਦਾ ਗਾਣਾ ਸੁਣਦਾ, ਤਕਰੀਬਨ ਤਕਰੀਬਨ 2-3 ਪੈਸੇ ਉਹਨਾਂ ਦੇ ਖਾਤੇ 'ਚ ਟਿਕ ਕਰਕੇ ਡਿੱਗ ਜਾਣੇ ਆ। ਜੀ। ਮੇਰੇ ਵਰਗਾ ਬੰਦਾ ਸਾਰਾ ਦਿਨ ਸਿੱਖ ਸਾਹਿਬ ਦੇ ਗਾਣੇ ਲਾਈ ਰੱਖਦਾ, ਜੀ, ਜੀ। ਮਾਣਕ ਸਾਹਿਬ ਦੇ ਗਾਣੇ ਕਿੰਨਿਆਂ ਨੇ ਕੀਤੇ। ਸੋ ਇਹ ਸਾਰੀ ਉਹ ਚੀਜ਼ ਹੈ ਕਿ ਜਿਹੜੀ ਕਮਾਈ ਤੁਸੀਂ ਆਲਰੇਡੀ ਆਪਦੇ ਗੀਤਾਂ ਦੇ ਰੂਪ 'ਚ ਕਰਕੇ ਰੱਖ ਚੁੱਕੇ, ਜੀ। ਪਰ ਉਹਦੀ ਜਿਹੜੀ ਮੌਜੂਦਾ ਜ਼ਮਾਨੇ 'ਚ ਡਿਜੀਟਲ ਯੁੱਗ ਦੇ ਵਿੱਚ ਤੁਹਾਨੂੰ ਕਮਾਈ ਹੋਣੀ ਹੈ ਪੈਸਿਆਂ ਵਜੋਂ, ਉਹ ਕਿਵੇਂ ਹੋ ਸਕਦੀ, ਉਹਦੀ ਅਵੇਅਰਨੈਸ ਹੈ।